ਜਲੰਧਰ ਦੇ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਪਿਛਲੇ ਦਿਨੀ ਵੀ ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਦੂਸਰੀ ਧਿਰ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਬੀਤੇ ਰਾਤ ਫਿਰ ਤੋਂ ਜਲੰਧਰ ਵੈਸਟ ਦੇ ਵਿੱਚ ਫਾਇਰਿੰਗ ਹੁੰਦੀ ਹੈ, ਗੋਲੀ ਚੱਲਣ ਦੀ ਆਵਾਜ਼ ਹੁੰਦੀ ਹੈ, ਪਰ ਦੱਸੀਏ ਕਿ ਇਸ ਫਾਇਰਿੰਗ ਦੌਰਾਨ ਚਾਰ ਸਾਲ ਦੀ ਬੱਚੀ ਹੈ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ। ਦਰਅਸਲ ਪਰਿਵਾਰਿਕ ਮੈਂਬਰ ਨੇ ਜਿਹੜੇ ਰਾਤ ਨੂੰ ਛੱਤ ਦੇ ਉੱਪਰ ਸੁੱਤੇ ਪਏ ਸੀ, ਜਦੋਂ ਚਾਰ ਸਾਲ ਦੀ ਬੱਚੀ ਆਪਣੀ ਮਾਂ ਤੋਂ ਪਾਣੀ ਮੰਗਦੀ ਹੈ, ਜੀ ਹਾਂ, ਉਸ ਦੀ ਮਾਂ ਨੂੰ ਕਹਿੰਦੀ ਹੈ ਕਿ ਥੋੜੀ ਦੂਰੀ ਤੇ ਬੋਤਲ ਪਈ ਹੈ, ਤੂੰ ਚੁੱਕ ਕੇ ਪੀ ਲੈ। ਤਾਂ ਜਦੋਂ ਬੱਚੀ ਪਾਣੀ ਪੀ ਕੇ ਆਪਣੇ ਬੈੱਡ ਦੇ ਉੱਪਰ ਆ ਕੇ ਲੇਟਣ ਦੀ ਕੋਸ਼ਿਸ਼ ਕਰਦੀ ਹੈ ਤਾਂ ਅਚਾਨਕ ਗੋਲੀ ਉਸਦੇ ਗੋਡੇ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਬੱਚੀ ਜ਼ੋਰ ਨਾਲ ਚੀਕਦੀ ਹੈ। ਅੱਜ ਇਹ ਪਰਿਵਾਰਕ ਮੈਂਬਰਾਂ ਨੂੰ ਇਸ ਤਰ੍ਹਾਂ ਜਾਪਦਾ ਹੈ ਕਿ ਸ਼ਾਇਦ ਬੱਚੀ ਹੇਠਾਂ ਡਿੱਗ ਗਈ ਹੈ। ਜਦੋਂ ਉਸਨੇ ਦੇਖਿਆ ਤੇ ਉਸਦੇ ਕੱਪੜੇ ਨੇ ਸਾਰੇ ਖੂਨ ਦੇ ਨਾਲ ਲੱਥਪੱਥ ਹੋਏ ਪਏ ਨੇ। ਆ ਤਾਂ ਬਿਲਕੁਲ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਦੱਸਦੀਏ ਕਿ ਹੁਣ ਗਨੀਮਤ ਰਹੀ ਹੈ ਕਿ ਬੱਚੀ ਦੀ ਜਾਨ ਹੈ ਜਿਹੜੀ ਬਿਲਕੁਲ ਸੇਫ ਹੈ। ਜੀ ਹਾਂ, ਹਸਪਤਾਲ ਦੇ ਵਿੱਚ ਉਸ ਨੂੰ ਇਲਾਜ ਲਈ ਲਿਆਇਆ ਗਿਆ, ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕੀਤਾ ਗਿਆ ਅਤੇ ਪੱਟੀ ਕਰਕੇ ਉਸ ਨੂੰ ਵਾਪਸ ਘਰ ਹੈ ਜਿਹੜਾ ਜਲਦੀ ਭੇਜ ਦਿੱਤਾ ਜਾਏਗਾ। ਪਰ ਮਾਮਲਾ ਇੱਥੇ ਇਹ ਹੁੰਦਾ ਹੈ ਕਿ ਆਖਿਰਕਾਰ ਪਿਛਲੇ ਦਿਨੀ ਵੀ ਇਹ ਅਜਿਹਾ ਮਾਮਲਾ ਸਾਹਮਣੇ ਆਇਆ ਸੀ ਜਦੋਂ ਦੋ ਧਿਰਾਂ ਦੇ ਵਿਚਾਲੇ ਲੜਾਈ ਹੁੰਦੀ ਹੈ ਤੇ ਫਾਇਰਿੰਗ ਹੁੰਦੀ ਹੈ, ਜਿਸ ਦੇ ਦੌਰਾਨ ਇੱਕ ਸ਼ਖਸ ਹੈ ਜਿਹੜਾ ਉਸ ਦੀ ਮੌਤ ਵੀ ਹੋ ਜਾਂਦੀ ਹੈ। ਹੁਣ ਇੱਕ ਵਾਰ ਫਿਰ ਤੋਂ ਜਲੰਧਰ ਦੇ ਵਿੱਚ ਫਾਇਰਿੰਗ ਹੁੰਦੀ ਹੈ। ਆਖਿਰਕਾਰ ਗੋਲੀਆਂ ਜਿਹੜੀਆਂ ਚੱਲਦੀਆਂ ਨੇ ਕਦੋਂ ਰੁਕਣਗੀਆਂ, ਦਾ ਸਿਲਸਿਲਾ ਜਿਹੜਾ ਕਦ ਥੰਮੇਗਾ?
ਜੀ ਘਟਨਾ ਹੋਈ ਆ ਜੀ।
ਸਾਡੇ ਮਹੱਲੇ 'ਚ ਬਹੁਤ ਮਾੜੀ ਹੋਈ ਹੈ ਗੱਲ, ਇਹ ਹੋਣਾ ਨਹੀਂ ਚਾਹੀਦਾ ਜੋ ਹੋਇਆ।
ਪਰ ਕਿੱਦਾਂ ਦੇਖਦੇ ਹੋ, ਸ਼ਰੇਆਮ ਗੋਲੀਆਂ ਚੱਲ ਰਹੀਆਂ, ਇੱਕ ਬੱਚੇ ਦੇ ਗੋਲੀ ਲੱਗ ਗਈ ਅੱਜ।
ਅੱਜ ਬੱਚੇ ਨਾਲ ਅਸੀਂ ਤੇ ਬਹੁਤ ਪਰੇਸ਼ਾਨ ਆ, ਸਾਡੇ ਤੇ ਬੱਚੇ ਨਹੀਂ ਸੌਂਦੇ, ਸਿਆਣੇ ਨਹੀਂ ਸੌਂਦੇ ਰਾਤ ਨੂੰ, ਕੋਈ ਪਤਾ ਨਹੀਂ ਕਿੱਧਰੋਂ ਆ ਜਾਣੀ ਗੋਲੀ।
ਪਰ ਦੇਖੋ ਰਾਤ ਨੂੰ ਇਹੋ ਜਿਹੀ ਘਟਨਾ ਹੋਈ ਹੈ, ਛੋਟਾ ਜਿਹਾ ਬੱਚਾ ਵਾ, ਪਰ ਕਿਤੇ ਨਾ ਕਿਤੇ ਦੇਖੋ ਅੱਜ ਕੱਲ ਵੱਡੇ ਬੰਦੇ ਦੇ ਗੋਲੀ ਲੱਗ ਜੇ ਤਾਂ ਬੜਾ ਬੁਰਾ ਹਾਲ ਹੋ ਜਾਂਦਾ।
ਇਹ ਤੇ ਬੱਚਾ, ਇਹ ਤੇ ਮਾਲਕ ਨੇ ਇਹਨੂੰ ਬੱਚੇ ਨੂੰ ਬਚਾਇਆ ਜੇ ਸਹੀ ਗੱਲ ਪੁੱਛੇ।
ਬੱਚਾ ਹੈਗਾ ਜੇ ਤਿੰਨ ਚਾਰ ਸਾਲ ਦਾ ਬੱਚਾ ਹਨਾ। ਪਰ ਕੀ ਹੁਣ ਪੁਲਿਸ ਵੱਲੋਂ ਕੀ ਆਸ਼ਵਾਸਨ ਕਿਵੇਂ ਦਿਆ, ਤੁਸੀਂ ਥਾਣੇ ਇਸ ਟਾਈਮ ਪਹੁੰਚੇ?
ਦੇਖੋ ਅਜੇ ਕੰਪਲੇਂਟ ਦੇਣ ਲੱਗੇ ਆ, ਦੇਖੋ ਕੀ ਬਣਦਾ।
ਨਹੀਂ, ਉਹ ਕਹਿੰਦੇ ਸੀ ਇਨਫੋਰਮੇਸ਼ਨ ਕਰਤੀ ਗਈ ਪੁਲਿਸ ਨੂੰ, ਕੰਪਲੇਂਟ ਦੇ ਦਿੱਤੀ ਗਈ ਹੈ, ਹੁਣ ਪੁਲਿਸ ਨਾਲ ਗੱਲਬਾਤ ਕਰਨ ਆਏ ਹਾਂ ਅਸੀਂ।
ਅਸੀਂ ਹੁਣ ਨਹੀਂ ਦੇਣ ਲੱਗੇ ਆ ਕੰਪਲੇਂਟ,
ਅੱਛਾ, ਕੰਪਲੇਂਟ ਦੇ।
ਠੀਕ ਹੈ ਜੀ।
ਅਸੀਂ ਦਰਅਸਲ ਭੁਲੇਖੇ 'ਚ ਸੀ।
ਪਹਿਲਾਂ ਕੀ ਭੁਲੇਖੇ
ਅੱਛਾ, ਮਤਲਬ ਪਹਿਲਾਂ ਨਹੀਂ ਸੀ ਪਤਾ ਲੱਗਾ ਹੈਗਾ
ਨਹੀਂ ਨਹੀਂ, ਇਹ ਆਪਰੇਸ਼ਨ ਹੋਣ ਤੋਂ ਬਾਅਦ ਆਪਾਂ ਨੂੰ ਪਤਾ ਲੱਗਾ ਕਿ ਵੀ ਇਹ ਗੋਲੀ।
ਗੋਲੀ ਲੱਗੀ ਹੈ।
ਗੋਲੀ ਹੈ।
ਠੀਕ, ਇਹ ਕਦੋਂ ਦੀ ਘਟਨਾ ਸਾਰੀ ਜੀ?
ਇਹ ਸ਼ੁੱਕਰਵਾਰ ਰਾਤ ਦੀ ਗੱਲ ਹੈ ਬਾਰਾਂ ਵਜੇ
ਤੇ ਫਿਰ ਉਹਨੇ ਦਿਨ ਹੁਣ ਬੇਬੀ ਹਸਪੀਟਲ ਹੀ ਰਿਹਾ ਜੀ?
ਕੱਲ ਕੁੜੀ ਹਸਪੀਟਲ ਹੀ।
ਨਹੀਂ, ਪਹਿਲਾਂ ਤੇ ਘਰ ਹੀ ਸੀਗੀ ਕਿ ਪਤਾ ਨਹੀਂ ਸੀ ਹੈਗਾ
ਅੱਛਾ
ਹਾਂ, ਮੈਂ ਦੋ ਮਿੰਟ
ਅੱਛਾ
ਕਿ ਅੰਦਰ ਕੋਈ ਚੀਜ਼ ਹੈ।
ਕੰਪਲੇਂਟ।
ਬਸ ਇਹੀ ਕਿ ਰਾਤ ਨੂੰ ਬੱਚਾ ਸੋ ਰਿਹਾ, ਗੱਦੇ ਵੀ ਗੱਦੇ ਵਿੱਚ ਸ਼ਾਇਦ ਕੋਈ ਚੀਜ਼, ਕਿੱਲ ਜਾਂ ਕੋਈ ਸੂਈ ਹੋਵੇ ਕਿ ਉਹ ਚੁੱਭ ਗਈ ਹੈ।
ਅੱਛਾ, ਮਤਲਬ ਭੁਲੇਖੇ ਨਾਲ ਸੀਗੇ ਕਿ ਹਾਂ ਵੇ ਚੁੱਭ ਗਈ ਹੈ।
ਹਾਂਜੀ, ਭੁਲੇਖੇ ਵਿੱਚ ਸੀ। ਉਹ ਕੱਲ ਡਾਕਟਰ ਕੋਲ ਗਏ ਨੇ, ਐਕਸਰਾ ਕਰਵਾਇਆ ਹੈ। ਉਦੋਂ ਹੀ ਬਾਰਾਂ ਵਜੇ ਰਾਤ ਨੂੰ ਗਏ, ਐਕਸਰਾ ਕਰਵਾਇਆ ਹੈ।
ਅੱਛਾ, ਹਾਂ,
ਹਾਂਜੀ, ਉਹ ਸਵੇਰੇ ਡਾਕਟਰ ਮਿਲੇ ਨੇ, ਡਾਕਟਰ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਕੋਈ ਚੀਜ਼ ਅੰਦਰ ਚਲ ਗਈ ਲੋਹੇ ਦੀ।
ਅੱਛਾ,
ਹਾਂਜੀ, ਉਹ ਫਿਰ ਹਸਪੀਟਲ ਗਏ ਆ, ਦੂਸਰੇ ਹਸਪੀਟਲ ਦਿਖਾਇਆ ਹੈ ਤਾਂ ਉਹਨਾਂ ਨੇ ਕਿਹਾ ਕੋਈ ਲੋਹੇ ਦੀ ਚੀਜ਼ ਗਈ ਹੋਈ ਹੈ ਅੰਦਰ, ਆਪਰੇਸ਼ਨ ਹੋਣਾ ਹੈ।
ਹੂੰ, ਅੱਛਾ,
ਆਪਰੇਸ਼ਨ ਹੋਇਆ ਹੈ, ਫਿਰ ਪਤਾ ਲੱਗਾ ਕਿ ਇਹਦੇ ਵਿੱਚ ਗੋਲੀ ਹੈ।
ਠੀਕ ਹੈ।
ਹਾਂਜੀ,
ਤੇ ਅ, ਇਹ ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਇਹ ਤਿਲਕ ਨਗਰ।
ਜੀ।
ਪਰਮਾਤਮਾ ਦੀ ਕਿਰਪਾ ਵੇ,
ਚਲੋ, ਪਰਮਾਤਮਾ ਦੀ ਕਿਰਪਾ ਦੀ ਬੱਚੇ ਦੇ ਬਚਾਅ ਹੋ ਗਿਆ, ਸ਼ਾਇਦ ਅਣਸੁਖਾਵੀਂ ਕੋਈ ਘਟਨਾ ਹੋਰ ਵੀ
ਬਚਾ।
ਨਹੀਂ ਭਾਜੀ, ਦੇਖੋ ਸ਼ਰੇਆਮ ਥੋੜੇ ਦਿਨ ਪਹਿਲਾਂ ਵੀ ਉਸ ਏਰੀਏ ਦੇ ਵਿੱਚ ਇੱਕ ਗੋਲੀ ਚੱਲੀ ਹੈ, ਪਰ ਪੁਲਿਸ ਕਾਰਵਾਈ ਕਿਉਂ
ਵਾਪਰ।
ਉਸ ਤੋਂ ਬਾਅਦ ਵੀ ਸ਼ਾਇਦ ਕਿਤੇ ਬਾਹਰ ਵੀ ਪਾਸੇ ਚੱਲੀ ਹੈ, ਠੀਕ ਹੈ ਨਾ?
ਮਤਲਬ?
ਇਹ ਆਮ ਹੋ ਗਿਆ ਜੀ, ਇਹ ਆਮ ਹੋ ਗਿਆ।
ਪਰ ਹੁਣ ਜਿਹੜਾ ਤਿੰਨ ਸਾਲ ਦਾ, ਚਾਰ ਸਾਲ ਦਾ ਜਿਹੜਾ ਬੱਚਾ ਦੱਸਿਆ ਜਾ ਰਿਹਾ ਕਿ ਜਿਹਦੇ ਲੱਗੀ ਹੈ ਗੋਲੀ, ਹਨਾ?
ਸ਼ੁਕਰ ਹੈ ਜੀ, ਸ਼ੁਕਰ ਹੈ, ਠੀਕ ਹੈ ਉਹ ਠੀਕ।
ਪਰ ਸ਼ਰੇਆਮ ਜਿਹੜਾ ਇਸ ਟਾਈਮ ਇਹੋ ਜਿਹੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ ਵਾ, ਪਰ ਨਸ਼ੇ ਵੱਲ ਜਿਹੜਾ ਪੁਲਿਸ ਦਾ ਜ਼ਿਆਦਾ ਧਿਆਨ ਹੁਣ ਵੱਧ ਰਿਹਾ ਵਾ, ਪਰ ਇਹੋ ਜਿਹੜਾ ਗੈਂਗਸਟਰਾਂ ਦੇ ਕੰਮ ਜਿਹੜੇ ਵੱਧ ਰਹੇ ਹੋਏ ਨਜ਼ਰ ਆ ਰਹੇ, ਉਹਨੂੰ ਕਿੱਦਾਂ ਦੇਖਦੇ ਆ ਭਾਜੀ?
ਇਹ ਤਾਂ ਤੁਸੀਂ ਸੁਧਾਰਨਾ ਜੀ, ਮੀਡੀਆ ਨੇ ਸੁਧਾਰਨਾ ਵੀ, ਅਸੀਂ ਤੇ ਨਹੀਂ ਸੁਧਾਰ ਸਕਦੇ।
ਭਾਜੀ, ਆਪਾਂ ਰਾਤ ਨੂੰ ਨਾ ਕੋਠੇ ਤੇ ਸੁੱਤੇ ਹੋਏ ਸੀਗੇ।
ਠੀਕ ਹੈ।
ਬਾਰਾਂ ਕੁ ਵਜੇ ਦਾ ਟਾਈਮ ਸੀਗਾ। ਗੁੜੀਆ ਮੇਰੇ ਕੋਲ ਉੱਠੀ ਏ, ਪਾਣੀ ਪੀਣਾ ਮੰਮਾ।
ਹਾਂਜੀ। ਹੂੰ
ਮੈਂ ਪਾਣੀ, ਇਹਦੇ ਪਾਪਾ ਕੋਲ ਬੋਤਲ ਪਈ ਸੀ, ਮੈਂ ਕਿਹਾ ਪਾਣੀ ਕਾਕੇ ਪਾਪਾ ਕੋਲ ਬੋਤਲ ਲੈ ਕੇ ਆ।
ਹੂੰ
ਬੋਤਲ ਲੈ ਕੇ ਗੁੜੀਆ ਨੇ ਪਾਣੀ ਪੀਤਾ, ਮੇਰੇ ਨਾਲ ਗੱਲਾਂ ਕੀਤੀਆਂ। ਕੁਛ ਨਹੀਂ ਉਹਨੂੰ ਡਿੱਗੀ ਨਹੀਂ, ਕੁਛ ਨਹੀਂ ਹੋਇਆ।
ਹੂੰ
ਜਿੱਦਾਂ ਹੀ ਉਹਨੇ ਮਤਲਬ ਕਿ ਪਾਣੀ ਪੀਤਾ, ਮੇਰੇ ਨਾਲ ਲਾਡੀ ਲੂਡੀ ਕਰਨ ਲੱਗ ਗਈ, ਆਪਾਂ ਗੱਲਾਂ ਕਰਨ ਲੱਗ ਗਏ ਆ।
ਹੂੰ ਹੂੰ
ਗੱਲਾਂ ਕਰਦੇ ਕਰਦੇ ਹੀ ਮੈਂ ਇੱਕ ਮਿੰਟ ਲਈ ਮੂੰਹ ਦੂਜੀ ਗੁੜੀਆ ਨਾਲ ਗੱਲ ਕਰਨ ਲੱਗੀ ਆ।
ਹਾਂਜੀ।
ਮੂੰਹ ਸਾਈਡ ਤੇ ਕੀਤਾ, ਨਾਲ ਹੀ ਕੁੜੀ ਨੇ ਇੰਨੀ ਕੁ ਉੱਚੀ ਚੀਕ ਮਾਰ ਦਿੱਤੀ ਨਾ ਕਿ ਬਹੁਤ ਹੀ ਜ਼ਿਆਦਾ ਚੀਕ ਮਾਰੀ ਹੈ।
ਹੂੰ
ਜਦੋਂ ਮੈਂ ਚੱਕ ਕੇ ਉਹਨੂੰ ਗੋਦੀ 'ਚ ਚੱਕਿਆ ਤੇ ਮੇਰੇ ਨਾ ਪਜਾਮੇ ਤੇ ਗਿੱਲਾ ਗਿੱਲਾ ਹੋ ਗਿਆ। ਮੈਂ ਕਿਹਾ ਸ਼ਾਇਦ ਬੱਚੇ ਦਾ ਵਾਸ਼ਰੂਮ ਨਿਕਲ ਗਿਆ।
ਹੂੰ ਹੂੰ
ਤੇ ਮੈਂ ਜਦੋਂ ਦੇਖਿਆ ਤੇ ਮੇਰੇ ਨਾਲ ਹੀ ਦਰਾਣੀ ਜਠਾਣੀ ਹੋਰੀ ਸਾਰੇ ਸੁੱਤੇ ਸੀਗੇ। ਉਹਨਾਂ ਨੇ ਲਾਈਟ ਜਗਾਈ ਫੋਨ ਦੀ, ਦੇਖਿਆ ਤੇ ਖੂਨ ਨਿਕਲਦਾ ਪਿਆ ਸੀਗਾ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਗੋਲੀ ਲੱਗੀ ਉਹਦੇ?
ਸਾਨੂੰ ਪਤਾ ਹੀ ਨਹੀਂ ਸੀਗਾ ਭਾਜੀ ਕਿ ਗੋਲੀ ਲੱਗੀ ਆ ਉਹਦੇ।
ਅੱਛਾ, ਉਸ ਟਾਈਮ ਤੇ ਪਤਾ ਨਹੀਂ ਲੱਗਾ।
ਨਹੀਂ ਲੱਗਾ ਪਤਾ ਸਾਨੂੰ।
ਅੱਛਾ।
ਸਾਨੂੰ ਸਾਰੇ ਕਹਿਣ ਲੱਗੇ ਕਿ ਸ਼ਾਇਦ ਜੋਤੀ ਆ ਡਿੱਗ ਗਈ ਹੈ ਤੇ ਸੱਟ ਲੱਗ ਗਈ ਆ, ਪਰ ਮੈਂ ਮੰਨਦੀ ਨਹੀਂ ਸੀ ਕਿਉਂਕਿ ਮੇਰੇ ਕੋਲ ਬੈਠੀ ਸੀ ਉਹ।
ਹਾਂ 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 ਹਾਂ
ਮੈਂ ਕਿਹਾ ਬੈਠੇ ਹੋਏ ਸੱਟ ਨਹੀਂ ਲੱਗ ਸਕਦੀ।
ਠੀਕ ਹੈ।
ਤੇ ਮੈਂ ਕਿਹਾ ਬੈਠੇ ਹੋਏ ਕਿਆ ਕਹਿੰਦੇ ਕੋਈ ਸ਼ਾਇਦ ਗੱਦੇ 'ਚ ਸੂਈ ਲੱਗ ਗਈ ਹੈ ਜਾਂ ਕੁਛ ਹੋ ਗਿਆ, ਤਾਂ ਕਰਕੇ ਬੱਚੇ ਦੇ ਖੂਨ ਨਿਕਲ ਆਇਆ।
ਹਾਂ ਹਾਂ ਓਕੇ।
ਇੱਕ ਟੈ ਇੱਕ ਪਾਸੇ ਨਾ ਗੋਡੇ ਦੇ ਬਾਹਰ ਨੂੰ ਆ ਗਈ, ਜਿੱਦਾਂ ਹੱਡੀ ਜਿਹੀ ਬਾਹਰ ਆਉਂਦੀ ਨਾ, ਏਦਾਂ ਆ ਗਈ ਸੀਗੀ।
ਹਾਂ ਹਾਂ
ਉਹ ਜਦੋਂ ਫਿਰ ਦੇਖਿਆ ਤੇ ਫਿਰ ਆਪਾਂ ਹੋਸਪਿਟਲ ਲੈ ਗਏ। ਬਾਰਾਂ ਸਵ ਸਵਾ ਕੁ ਬਾਰਾਂ, ਸਾਢੇ ਬਾਰਾਂ ਵਜੇ ਦੇ ਵਿੱਚ ਵਿੱਚ ਆਪਾਂ ਚੱਲ ਗਏ ਆ ਹੋਸਪਿਟਲ।
ਅੱਛਾ, ਤੇ ਅੱਛਾ, ਸ਼੍ਰੀ ਗੁਰੂ ਤੇਗ ਬਹਾਦਰ ਹਸਪੀਟਲ ਲੈ ਗਏ ਸੀਗੇ।
ਗੁਰੂ ਤੇਗ ਬਹਾਦਰ ਆਪਾਂ ਲੈ ਕੇ ਗਏ ਉਹਨੂੰ ਹੋਸਪਿਟਲ। ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਨੂੰ ਕਿਸ ਤਰ੍ਹਾਂ ਫਿਰ ਆਪਰੇਟ ਤੋਂ ਬਾਅਦ ਪਤਾ ਲੱਗਾ ਕਿ ਗੋਲੀ ਲੱਗੀ ਹੈ?
ਹਾਂਜੀ।
ਤੇ ਹੁਣ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਥਾਣੇ?
ਅਸੀਂ ਆਏ, ਹਾਂਜੀ, ਹੋ ਗਈ ਹੈ।
ਠੀਕ ਹੈ। ਕੀ ਆਸ਼ਵਾਸਨ ਕੀ ਮਿਲ ਰਿਹਾ ਵਾ, ਗੱਲਬਾਤ ਹੋਈ ਹੈ?
ਹਾਲੇ ਕੋਈ ਨਹੀਂ ਹੈਗਾ ਭਾਜੀ, ਹਾਲੇ ਅਸੀਂ ਦੇਖਦੇ ਪਏ ਹਾਂ ਕੀ ਕਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਪਿਛਲੇ ਦਿਨੀ ਵੀ ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਦੂਸਰੀ ਧਿਰ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਬੀਤੇ ਰਾਤ ਫਿਰ ਤੋਂ ਜਲੰਧਰ ਵੈਸਟ ਦੇ ਵਿੱਚ ਫਾਇਰਿੰਗ ਹੁੰਦੀ ਹੈ, ਗੋਲੀ ਚੱਲਣ ਦੀ ਆਵਾਜ਼ ਹੁੰਦੀ ਹੈ, ਪਰ ਦੱਸੀਏ ਕਿ ਇਸ ਫਾਇਰਿੰਗ ਦੌਰਾਨ ਚਾਰ ਸਾਲ ਦੀ ਬੱਚੀ ਹੈ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ। ਦਰਅਸਲ ਪਰਿਵਾਰਿਕ ਮੈਂਬਰ ਨੇ ਜਿਹੜੇ ਰਾਤ ਨੂੰ ਛੱਤ ਦੇ ਉੱਪਰ ਸੁੱਤੇ ਪਏ ਸੀ, ਜਦੋਂ ਚਾਰ ਸਾਲ ਦੀ ਬੱਚੀ ਆਪਣੀ ਮਾਂ ਤੋਂ ਪਾਣੀ ਮੰਗਦੀ ਹੈ, ਜੀ ਹਾਂ, ਉਸਦੀ ਮਾਂ ਨੂੰ ਕਹਿੰਦੀ ਹੈ ਕਿ ਥੋੜੀ ਦੂਰੀ ਤੇ ਬੋਤਲ ਪਈ ਹੈ, ਤੂੰ ਚੁੱਕ ਕੇ ਪੀ ਲੈ। ਤਾਂ ਜਦੋਂ ਬੱਚੀ ਪਾਣੀ ਪੀ ਕੇ ਆਪਣੇ ਬੈੱਡ ਦੇ ਉੱਪਰ ਆ ਕੇ ਲੇਟਣ ਦੀ ਕੋਸ਼ਿਸ਼ ਕਰਦੀ ਹੈ ਤਾਂ ਅਚਾਨਕ ਗੋਲੀ ਉਸਦੇ ਗੋਡੇ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਬੱਚੀ ਜ਼ੋਰ ਨਾਲ ਚੀਕਦੀ ਹੈ। ਅੱਜ ਇਹ ਪਰਿਵਾਰਕ ਮੈਂਬਰਾਂ ਨੂੰ ਇਸ ਤਰ੍ਹਾਂ ਜਾਪਦਾ ਹੈ ਕਿ ਸ਼ਾਇਦ ਬੱਚੀ ਹੇਠਾਂ ਡਿੱਗ ਗਈ ਹੈ। ਜਦੋਂ ਉਸਨੇ ਦੇਖਿਆ ਤੇ ਉਸਦੇ ਕੱਪੜੇ ਨੇ ਸਾਰੇ ਖੂਨ ਦੇ ਨਾਲ ਲੱਥਪੱਥ ਹੋਏ ਪਏ ਨੇ। ਆ ਤਾਂ ਬਿਲਕੁਲ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਦੱਸਦੀਏ ਕਿ ਹੁਣ ਗਨੀਮਤ ਰਹੀ ਹੈ ਕਿ ਬੱਚੀ ਦੀ ਜਾਨ ਹੈ ਜਿਹੜੀ ਬਿਲਕੁਲ ਸੇਫ ਹੈ। ਜੀ ਹਾਂ, ਹਸਪਤਾਲ ਦੇ ਵਿੱਚ ਉਸ ਨੂੰ ਇਲਾਜ ਲਈ ਲਿਆਇਆ ਗਿਆ, ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕੀਤਾ ਗਿਆ ਅਤੇ ਪੱਟੀ ਕਰਕੇ ਉਸ ਨੂੰ ਵਾਪਸ ਘਰ ਹੈ ਜਿਹੜਾ ਜਲਦੀ ਭੇਜ ਦਿੱਤਾ ਜਾਏਗਾ। ਪਰ ਮਾਮਲਾ ਇੱਥੇ ਇਹ ਹੁੰਦਾ ਹੈ ਕਿ ਆਖਿਰਕਾਰ ਪਿਛਲੇ ਦਿਨੀ ਵੀ ਇਹ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਦੋਂ ਦੋ ਧਿਰਾਂ ਦੇ ਵਿਚਾਲੇ ਲੜਾਈ ਹੁੰਦੀ ਹੈ ਤੇ ਫਾਇਰਿੰਗ ਹੁੰਦੀ ਹੈ, ਜਿਸ ਦੇ ਦੌਰਾਨ ਇੱਕ ਸ਼ਖਸ ਹੈ ਜਿਹੜਾ ਉਸ ਦੀ ਮੌਤ ਵੀ ਹੋ ਜਾਂਦੀ ਹੈ। ਹੁਣ ਇੱਕ ਵਾਰ ਫਿਰ ਤੋਂ ਜਲੰਧਰ ਦੇ ਵਿੱਚ ਫਾਇਰਿੰਗ ਹੁੰਦੀ ਹੈ। ਆਖਿਰਕਾਰ ਗੋਲੀਆਂ ਜਿਹੜੀਆਂ ਚੱਲਦੀਆਂ ਨੇ ਕਦੋਂ ਰੁਕਣਗੀਆਂ, ਦਾ ਸਿਲਸਿਲਾ ਜਿਹੜਾ ਕਦ ਥੰਮੇਗਾ?
ਜੀ ਘਟਨਾ ਹੋਈ ਆ ਜੀ।
ਸਾਡੇ ਮਹੱਲੇ 'ਚ ਬਹੁਤ ਮਾੜੀ ਹੋਈ ਇਹ ਗੱਲ, ਇਹ ਹੋਣਾ ਨਹੀਂ ਚਾਹੀਦਾ ਜੋ ਹੋਇਆ।
ਪਰ ਕਿੱਦਾਂ ਦੇਖਦੇ ਹੋ, ਸ਼ਰੇਆਮ ਗੋਲੀਆਂ ਚੱਲ ਰਹੀਆਂ, ਇੱਕ ਬੱਚੇ ਦੇ ਗੋਲੀ ਲੱਗ ਗਈ ਅੱਜ।
ਅੱਜ ਬੱਚੇ ਨਾਲ ਅਸੀਂ ਤੇ ਬਹੁਤ ਪਰੇਸ਼ਾਨ ਆ, ਸਾਡੇ ਤੇ ਬੱਚੇ ਨਹੀਂ ਸੌਂਦੇ, ਸਿਆਣੇ ਨਹੀਂ ਸੌਂਦੇ ਰਾਤ ਨੂੰ, ਕੋਈ ਪਤਾ ਨਹੀਂ ਕਿੱਧਰੋਂ ਆ ਜਾਣੀ ਗੋਲੀ।
ਪਰ ਦੇਖੋ, ਰਾਤ ਨੂੰ ਇਹੋ ਜਿਹੀ ਘਟਨਾ ਹੋਈ ਹੈ, ਛੋਟਾ ਜਿਹਾ ਬੱਚਾ ਵਾ, ਪਰ ਕਿਤੇ ਨਾ ਕਿਤੇ ਦੇਖੋ ਅੱਜ ਕੱਲ ਵੱਡੇ ਬੰਦੇ ਦੇ ਗੋਲੀ ਲੱਗ ਜੇ ਤਾਂ ਬੜਾ ਬੁਰਾ ਹਾਲ ਹੋ ਜਾਂਦਾ।
ਇਹ ਤਾਂ ਬੱਚਾ, ਇਹ ਤਾਂ ਮਾਲਕ ਨੇ ਇਹਨੂੰ ਬੱਚੇ ਨੂੰ ਬਚਾਇਆ ਜੇ ਸਹੀ ਗੱਲ।
ਬੱਚਾ ਹੈਗਾ ਜੇ ਤਿੰਨ ਚਾਰ ਸਾਲ ਦਾ ਬੱਚਾ ਹਨਾ। ਪਰ ਕੀ ਹੁਣ ਪੁਲਿਸ ਵੱਲੋਂ ਕੀ ਆਸ਼ਵਾਸਨ ਕਿਵੇਂ ਦਿਆ? ਤੁਸੀਂ ਥਾਣੇ ਇਸ ਟਾਈਮ ਪਹੁੰਚੇ ਹੋ।
ਦੇਖੋ, ਅਜੇ ਕੰਪਲੇਂਟ ਦੇਣ ਲੱਗੇ ਆ, ਦੇਖੋ ਕੀ ਬਣਦਾ।
ਨਹੀਂ, ਉਹ ਕਹਿੰਦੇ ਸੀ ਇਨਫੋਰਮੇਸ਼ਨ ਕਰਤੀ ਗਈ ਪੁਲਿਸ ਨੂੰ, ਕੰਪਲੇਂਟ ਦੇ ਦਿੱਤੀ ਗਈ ਹੈ, ਹੁਣ ਪੁਲਿਸ ਨਾਲ ਗੱਲਬਾਤ ਕਰਨ ਆਏ ਹਾਂ ਅਸੀਂ।
ਅਸੀਂ ਹੁਣ ਨਹੀਂ ਦੇਣ ਲੱਗੇ ਆ ਕੰਪਲੇਂਟ,
ਅੱਛਾ, ਕੰਪਲੇਂਟ ਦੇ।
ਠੀਕ ਹੈ ਮੈਮ।
ਅਸੀਂ ਦਰਅਸਲ ਭੁਲੇਖੇ 'ਚ ਸੀ।
ਪਹਿਲਾਂ ਕੀ ਭੁਲੇਖੇ
ਅੱਛਾ, ਮਤਲਬ ਪਹਿਲਾਂ ਨਹੀਂ ਸੀ ਪਤਾ ਲੱਗਾ ਹੈਗਾ
ਨਹੀਂ ਨਹੀਂ, ਇਹ ਆਪਰੇਸ਼ਨ ਹੋਣ ਤੋਂ ਬਾਅਦ ਆਪਾਂ ਨੂੰ ਪਤਾ ਲੱਗਾ ਹੈ ਕਿ ਵੀ ਇਹ ਗੋਲੀ।
ਗੋਲੀ ਲੱਗੀ ਹੈ।
ਗੋਲੀ ਹੈ।
ਠੀਕ, ਇਹ ਕਦੋਂ ਦੀ ਘਟਨਾ ਸਾਰੀ ਜੀ?
ਇਹ ਸ਼ੁੱਕਰਵਾਰ ਰਾਤ ਦੀ ਗੱਲ ਹੈ, ਬਾਰਾਂ ਵਜੇ।
ਤੇ ਫਿਰ ਉਹਨੇ ਦਿਨ ਹੁਣ ਬੇਬੀ ਹਸਪੀਟਲ ਹੀ ਰਿਹਾ ਜੀ?
ਕੱਲ ਕੁੜੀ ਹਸਪੀਟਲ ਹੀ।
ਨਹੀਂ, ਪਹਿਲਾਂ ਤੇ ਘਰ ਹੀ ਸੀਗੀ ਕਿ ਪਤਾ ਨਹੀਂ ਸੀ ਹੈਗਾ
ਅੱਛਾ
ਹਾਂ, ਮੈਂ ਦੋ ਮਿੰਟ
ਅੱਛਾ
ਕਿ ਅੰਦਰ ਕੋਈ ਚੀਜ਼ ਹੈ।
ਕੰਪਲੇਂਟ।
ਬਸ ਇਹੀ ਕਿ ਰਾਤ ਨੂੰ ਬੱਚਾ ਸੋ ਰਿਹਾ, ਗੱਦੇ ਵੀ ਗੱਦੇ ਵਿੱਚ ਸ਼ਾਇਦ ਕੋਈ ਚੀਜ਼, ਕਿੱਲ ਜਾਂ ਕੋਈ ਸੂਈ ਹੋਵੇ ਕਿ ਉਹ ਚੁੱਭ ਗਈ ਹੈ।
ਅੱਛਾ, ਮਤਲਬ ਭੁਲੇਖੇ ਨਾਲ ਸੀਗੇ ਕਿ ਹਾਂ ਵੇ ਚੁੱਭ ਗਈ ਹੈ।
ਹਾਂਜੀ, ਭੁਲੇਖੇ ਵਿੱਚ ਸੀ। ਉਹ ਕੱਲ ਡਾਕਟਰ ਕੋਲ ਗਏ ਨੇ, ਐਕਸਰਾ ਕਰਵਾਇਆ ਹੈ। ਉਦੋਂ ਹੀ ਬਾਰਾਂ ਵਜੇ ਰਾਤ ਨੂੰ ਗਏ, ਐਕਸਰਾ ਕਰਵਾਇਆ ਹੈ।
ਅੱਛਾ, ਹਾਂ,
ਹਾਂਜੀ, ਉਹ ਸਵੇਰੇ ਡਾਕਟਰ ਮਿਲੇ ਨੇ, ਡਾਕਟਰ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਕੋਈ ਚੀਜ਼ ਅੰਦਰ ਚਲ ਗਈ ਲੋਹੇ ਦੀ।
ਅੱਛਾ,
ਹਾਂਜੀ, ਉਹ ਫਿਰ ਹਸਪੀਟਲ ਗਏ ਆ, ਦੂਸਰੇ ਹਸਪੀਟਲ ਦਿਖਾਇਆ ਹੈ ਤਾਂ ਉਹਨਾਂ ਨੇ ਕਿਹਾ ਕੋਈ ਲੋਹੇ ਦੀ ਚੀਜ਼ ਗਈ ਹੋਈ ਹੈ ਅੰਦਰ, ਆਪਰੇਸ਼ਨ ਹੋਣਾ ਹੈ।
ਹੂੰ, ਅੱਛਾ,
ਆਪਰੇਸ਼ਨ ਹੋਇਆ ਹੈ, ਫਿਰ ਪਤਾ ਲੱਗਾ ਕਿ ਇਹਦੇ ਵਿੱਚ ਗੋਲੀ ਹੈ।
ਜੀ
ਠੀਕ ਹੈ।
ਹਾਂਜੀ,
ਤੇ ਅ, ਇਹ ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਇਹ ਤਿਲਕ ਨਗਰ।
ਪਰਮਾਤਮਾ ਦੀ ਕਿਰਪਾ ਵੇ,
ਚਲੋ, ਪਰਮਾਤਮਾ ਦੀ ਕਿਰਪਾ ਦੀ ਬੱਚੇ ਦੇ ਬਚਾਅ ਹੋ ਗਿਆ, ਸ਼ਾਇਦ ਅਣਸੁਖਾਵੀਂ ਕੋਈ ਘਟਨਾ ਹੋਰ ਵੀ ਵਾਪ
ਬਚਾ।
ਨਹੀਂ ਭਾਜੀ, ਦੇਖੋ ਸ਼ਰੇਆਮ ਥੋੜੇ ਦਿਨ ਪਹਿਲਾਂ ਵੀ ਉਸ ਏਰੀਏ ਦੇ ਵਿੱਚ ਇੱਕ ਗੋਲੀ ਚੱਲੀ ਹੈ, ਪਰ ਪੁਲਿਸ ਕਾਰਵਾਈ ਕਿਉਂ ਮਤਲਬ?
ਉਸ ਤੋਂ ਬਾਅਦ ਵੀ ਸ਼ਾਇਦ ਕਿਤੇ ਬਾਹਰ ਵੀ ਪਾਸੇ ਚੱਲੀ ਹੈ, ਠੀਕ ਹੈ ਨਾ? ਇਹ ਆਮ ਹੋ ਗਿਆ ਜੀ, ਇਹ ਆਮ ਹੋ
ਪਰ ਹੁਣ ਜਿਹੜਾ ਤਿੰਨ ਸਾਲ ਦਾ, ਚਾਰ ਸਾਲ ਦਾ ਜਿਹੜਾ ਬੱਚਾ ਦੱਸਿਆ ਜਾ ਰਿਹਾ ਕਿ ਜਿਹਦੇ ਲੱਗੀ ਹੈ ਗੋਲੀ, ਹਨਾ, ਪਰ ਸ਼ਰੇਆਮ ਜਿਹੜਾ ਇਸ ਟਾਈਮ ਇਹੋ ਜਿਹੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ ਵਾ, ਪਰ ਨਸ਼ੇ ਵੱਲ ਜਿਹੜਾ ਪੁਲਿਸ ਦਾ ਜ਼ਿਆਦਾ ਧਿਆਨ ਹੁਣ ਵੱਧ ਰਿਹਾ ਵਾ, ਪਰ ਇਹੋ ਜਿਹੜਾ ਗੈਂਗਸਟਰਾਂ ਦੇ ਕੰਮ ਜਿਹੜੇ ਵੱਧ ਰਹੇ ਹੋਏ ਨਜ਼ਰ ਆ ਰਹੇ, ਉਹਨੂੰ ਕਿੱਦਾਂ ਦੇਖਦੇ ਆ ਭਾਜੀ?
ਸ਼ੁਕਰ ਹੈ ਜੀ, ਸ਼ੁਕਰ ਹੈ, ਠੀਕ ਹੈ ਉਹ ਠੀਕ। ਇਹ ਤਾਂ ਤੁਸੀਂ ਸੁਧਾਰਨਾ ਜੀ, ਮੀਡੀਆ ਨੇ ਸੁਧਾਰਨਾ ਵੀ, ਅਸੀਂ ਤੇ ਨਹੀਂ ਸੁਧਾਰ ਸਕਦੇ।
ਭਾਜੀ, ਆਪਾਂ ਰਾਤ ਨੂੰ ਨਾ ਕੋਠੇ ਤੇ ਸੁੱਤੇ ਹੋਏ ਸੀਗੇ, ਬਾਰਾਂ ਕੁ ਵਜੇ ਦਾ ਟਾਈਮ ਸੀਗਾ।
ਠੀਕ ਹੈ,
ਗੁੜੀਆ ਮੇਰੇ ਕੋਲ ਉੱਠੀ ਏ, ਪਾਣੀ ਪੀਣਾ ਮੰਮਾ।
ਹਾਂਜੀ, ਹੂੰ
ਮੈਂ ਪਾਣੀ, ਇਹਦੇ ਪਾਪਾ ਕੋਲ ਬੋਤਲ ਪਈ ਸੀ, ਮੈਂ ਕਿਹਾ ਪਾਣੀ ਕਾਕੇ ਪਾਪਾ ਕੋਲ ਬੋਤਲ ਲੈ ਕੇ ਆ।
ਹੂੰ
ਬੋਤਲ ਲੈ ਕੇ ਗੁੜੀਆ ਨੇ ਪਾਣੀ ਪੀਤਾ, ਮੇਰੇ ਨਾਲ ਗੱਲਾਂ ਕੀਤੀਆਂ, ਕੁਛ ਨਹੀਂ ਉਹਨੂੰ ਡਿੱਗੀ ਨਹੀਂ, ਕੁਛ ਨਹੀਂ ਹੋਇਆ।
ਹੂੰ
ਜਿੱਦਾਂ ਹੀ ਉਹਨੇ ਮਤਲਬ ਕਿ ਪਾਣੀ ਪੀਤਾ, ਮੇਰੇ ਨਾਲ ਲਾਡੀ ਲੂਡੀ ਕਰਨ ਲੱਗ ਗਈ, ਆਪਾਂ ਗੱਲਾਂ ਕਰਨ ਲੱਗ ਗਏ ਆ।
ਹੂੰ ਹੂੰ
ਗੱਲਾਂ ਕਰਦੇ ਕਰਦੇ ਹੀ ਮੈਂ ਇੱਕ ਮਿੰਟ ਲਈ ਮੂੰਹ ਦੂਜੀ ਗੁੜੀਆ ਨਾਲ ਗੱਲ ਕਰਨ ਲੱਗੀ ਆ, ਮੂੰਹ ਸਾਈਡ ਤੇ ਕੀਤਾ, ਨਾਲ ਹੀ ਕੁੜੀ ਨੇ ਇੰਨੀ ਕੁ ਉੱਚੀ ਚੀਕ ਮਾਰ ਦਿੱਤੀ ਨਾ ਕਿ ਬਹੁਤ ਹੀ ਜ਼ਿਆਦਾ ਚੀਕ ਮਾਰੀ ਹੈ।
ਹਾਂਜੀ, ਹੂੰ
ਜਦੋਂ ਮੈਂ ਚੱਕ ਕੇ ਉਹਨੂੰ ਗੋਦੀ 'ਚ ਚੱਕਿਆ ਤੇ ਮੇਰੇ ਨਾ ਪਜਾਮੇ ਤੇ ਗਿੱਲਾ ਗਿੱਲਾ ਹੋ ਗਿਆ। ਮੈਂ ਕਿਹਾ ਸ਼ਾਇਦ ਬੱਚੇ ਦਾ ਵਾਸ਼ਰੂਮ ਨਿਕਲ ਗਿਆ।
ਹੂੰ ਹੂੰ
ਤੇ ਮੈਂ ਜਦੋਂ ਦੇਖਿਆ ਤੇ ਮੇਰੇ ਨਾਲ ਹੀ ਦਰਾਣੀ ਜਠਾਣੀ ਹੋਰੀ ਸਾਰੇ ਸੁੱਤੇ ਸੀਗੇ। ਉਹਨਾਂ ਨੇ ਲਾਈਟ ਜਗਾਈ ਫੋਨ ਦੀ, ਦੇਖਿਆ ਤੇ ਖੂਨ ਨਿਕਲਦਾ ਪਿਆ ਸੀਗਾ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਗੋਲੀ ਲੱਗੀ ਉਹਦੇ?
ਸਾਨੂੰ ਪਤਾ ਹੀ ਨਹੀਂ ਸੀਗਾ ਭਾਜੀ ਕਿ ਗੋਲੀ ਲੱਗੀ ਉਹਦੇ।
ਅੱਛਾ, ਉਸ ਟਾਈਮ ਤੇ ਪਤਾ ਨਹੀਂ ਲੱਗਾ।
ਨਹੀਂ ਲੱਗਾ ਪਤਾ ਸਾਨੂੰ।
ਅੱਛਾ।
ਸਾਨੂੰ ਸਾਰੇ ਕਹਿਣ ਲੱਗੇ ਕਿ ਸ਼ਾਇਦ ਜੋਤੀ ਆ ਡਿੱਗ ਗਈ ਹੈ ਤੇ ਸੱਟ ਲੱਗ ਗਈ ਆ, ਪਰ ਮੈਂ ਮੰਨਦੀ ਨਹੀਂ ਸੀ ਕਿਉਂਕਿ ਮੇਰੇ ਕੋਲ ਬੈਠੀ ਸੀ ਉਹ।
ਹਾਂ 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 ਹਾਂ
ਮੈਂ ਕਿਹਾ ਬੈਠੇ ਹੋਏ ਸੱਟ ਨਹੀਂ ਲੱਗ ਸਕਦੀ।
ਠੀਕ ਹੈ।
ਤੇ ਮੈਂ ਕਿਹਾ ਬੈਠੇ ਹੋਏ ਕਿਆ ਕਹਿੰਦੇ ਕੋਈ ਸ਼ਾਇਦ ਗੱਦੇ 'ਚ ਸੂਈ ਲੱਗ ਗਈ ਹੈ ਜਾਂ ਕੁਛ ਹੋ ਗਿਆ, ਤਾਂ ਕਰਕੇ ਬੱਚੇ ਦੇ ਖੂਨ ਨਿਕਲ ਆਇਆ।
ਹਾਂ ਹਾਂ ਓਕੇ।
ਇੱਕ ਟੈ ਇੱਕ ਪਾਸੇ ਨਾ ਗੋਡੇ ਦੇ ਬਾਹਰ ਨੂੰ ਆ ਗਈ, ਜਿੱਦਾਂ ਹੱਡੀ ਜਿਹੀ ਬਾਹਰ ਆਉਂਦੀ ਨਾ, ਇੱਦਾਂ ਆ ਗਈ ਸੀਗੀ।
ਹਾਂ ਹਾਂ
ਉਹ ਜਦੋਂ ਫਿਰ ਦੇਖਿਆ ਤੇ ਫਿਰ ਆਪਾਂ ਹੋਸਪਿਟਲ ਲੈ ਗਏ। ਬਾਰਾਂ ਸਵ ਸਵਾ ਕੁ ਬਾਰਾਂ, ਸਾਢੇ ਬਾਰਾਂ ਵਜੇ ਦੇ ਵਿੱਚ ਵਿੱਚ ਆਪਾਂ ਚੱਲ ਗਏ ਆ ਹੋਸਪਿਟਲ।
ਅੱਛਾ, ਤੇ ਅੱਛਾ, ਸ਼੍ਰੀ ਗੁਰੂ ਤੇਗ ਬਹਾਦਰ ਹਸਪੀਟਲ ਲੈ ਗਏ ਸੀਗੇ।
ਗੁਰੂ ਤੇਗ ਬਹਾਦਰ ਆਪਾਂ ਲੈ ਕੇ ਗਏ ਉਹਨੂੰ ਹੋਸਪਿਟਲ। ਹਾਂਜੀ ਹਾਂਜੀ।
ਠੀਕ ਹੈ, ਤੇ ਤੁਹਾਨੂੰ ਕਿਸ ਤਰ੍ਹਾਂ ਫਿਰ ਆਪਰੇਟ ਤੋਂ ਬਾਅਦ ਪਤਾ ਲੱਗਾ ਕਿ ਗੋਲੀ ਲੱਗੀ ਹੈ?
ਹਾਂਜੀ।
ਤੇ ਹੁਣ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਥਾਣੇ?
ਅਸੀਂ ਆਏ, ਹਾਂਜੀ, ਹੋ ਗਈ ਹੈ।
ਠੀਕ ਹੈ, ਕੀ ਆਸ਼ਵਾਸਨ ਕੀ ਮਿਲਿਆ ਵਾ, ਗੱਲਬਾਤ ਹੋਈ ਹੈ?
ਹਾਲੇ ਕੋਈ ਨਹੀਂ ਹੈਗਾ ਭਾਜੀ, ਹਾਲੇ ਅਸੀਂ ਦੇਖਦੇ ਪਏ ਹਾਂ ਕੀ ਕਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਪਿਛਲੇ ਦਿਨੀ ਵੀ ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਦੂਸਰੀ ਧਿਰ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਬੀਤੇ ਰਾਤ ਫਿਰ ਤੋਂ ਜਲੰਧਰ ਵੈਸਟ ਦੇ ਵਿੱਚ ਫਾਇਰਿੰਗ ਹੁੰਦੀ ਹੈ, ਗੋਲੀ ਚੱਲਣ ਦੀ ਆਵਾਜ਼ ਹੁੰਦੀ ਹੈ, ਪਰ ਦੱਸੀਏ ਕਿ ਇਸ ਫਾਇਰਿੰਗ ਦੌਰਾਨ ਚਾਰ ਸਾਲ ਦੀ ਬੱਚੀ ਹੈ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ। ਦਰਅਸਲ ਪਰਿਵਾਰਿਕ ਮੈਂਬਰ ਨੇ ਜਿਹੜੇ ਰਾਤ ਨੂੰ ਛੱਤ ਦੇ ਉੱਪਰ ਸੁੱਤੇ ਪਏ ਸੀ, ਜਦੋਂ ਚਾਰ ਸਾਲ ਦੀ ਬੱਚੀ ਆਪਣੀ ਮਾਂ ਤੋਂ ਪਾਣੀ ਮੰਗਦੀ ਹੈ, ਜੀ ਹਾਂ, ਉਸਦੀ ਮਾਂ ਨੂੰ ਕਹਿੰਦੀ ਹੈ ਕਿ ਥੋੜੀ ਦੂਰੀ ਤੇ ਬੋਤਲ ਪਈ ਹੈ, ਤੂੰ ਚੁੱਕ ਕੇ ਪੀ ਲੈ। ਤਾਂ ਜਦੋਂ ਬੱਚੀ ਪਾਣੀ ਪੀ ਕੇ ਆਪਣੇ ਬੈੱਡ ਦੇ ਉੱਪਰ ਆ ਕੇ ਲੇਟਣ ਦੀ ਕੋਸ਼ਿਸ਼ ਕਰਦੀ ਹੈ ਤਾਂ ਅਚਾਨਕ ਗੋਲੀ ਉਸਦੇ ਗੋਡੇ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਬੱਚੀ ਜ਼ੋਰ ਨਾਲ ਚੀਕਦੀ ਹੈ। ਅੱਜ ਇਹ ਪਰਿਵਾਰਕ ਮੈਂਬਰਾਂ ਨੂੰ ਇਸ ਤਰ੍ਹਾਂ ਜਾਪਦਾ ਹੈ ਕਿ ਸ਼ਾਇਦ ਬੱਚੀ ਹੇਠਾਂ ਡਿੱਗ ਗਈ ਹੈ। ਜਦੋਂ ਉਸਨੇ ਦੇਖਿਆ ਤੇ ਉਸਦੇ ਕੱਪੜੇ ਨੇ ਸਾਰੇ ਖੂਨ ਦੇ ਨਾਲ ਲੱਥਪੱਥ ਹੋਏ ਪਏ ਨੇ। ਆ ਤਾਂ ਬਿਲਕੁਲ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਦੱਸਦੀਏ ਕਿ ਹੁਣ ਗਨੀਮਤ ਰਹੀ ਹੈ ਕਿ ਬੱਚੀ ਦੀ ਜਾਨ ਹੈ ਜਿਹੜੀ ਬਿਲਕੁਲ ਸੇਫ ਹੈ। ਜੀ ਹਾਂ, ਹਸਪਤਾਲ ਦੇ ਵਿੱਚ ਉਸ ਨੂੰ ਇਲਾਜ ਲਈ ਲਿਆਇਆ ਗਿਆ, ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕੀਤਾ ਗਿਆ ਅਤੇ ਪੱਟੀ ਕਰਕੇ ਉਸ ਨੂੰ ਵਾਪਸ ਘਰ ਹੈ ਜਿਹੜਾ ਜਲਦੀ ਭੇਜ ਦਿੱਤਾ ਜਾਏਗਾ। ਪਰ ਮਾਮਲਾ ਇੱਥੇ ਇਹ ਹੁੰਦਾ ਹੈ ਕਿ ਆਖਿਰਕਾਰ ਪਿਛਲੇ ਦਿਨੀ ਵੀ ਇਹ ਅਜਿਹਾ ਮਾਮਲਾ ਸਾਹਮਣੇ ਆਇਆ ਸੀ ਜਦੋਂ ਦੋ ਧਿਰਾਂ ਦੇ ਵਿਚਾਲੇ ਲੜਾਈ ਹੁੰਦੀ ਹੈ ਤੇ ਫਾਇਰਿੰਗ ਹੁੰਦੀ ਹੈ, ਜਿਸ ਦੇ ਦੌਰਾਨ ਇੱਕ ਸ਼ਖਸ ਹੈ ਜਿਹੜਾ ਉਸ ਦੀ ਮੌਤ ਵੀ ਹੋ ਜਾਂਦੀ ਹੈ। ਹੁਣ ਇੱਕ ਵਾਰ ਫਿਰ ਤੋਂ ਜਲੰਧਰ ਦੇ ਵਿੱਚ ਫਾਇਰਿੰਗ ਹੁੰਦੀ ਹੈ। ਆਖਿਰਕਾਰ ਗੋਲੀਆਂ ਜਿਹੜੀਆਂ ਚੱਲਦੀਆਂ ਨੇ ਕਦੋਂ ਰੁਕਣਗੀਆਂ, ਦਾ ਸਿਲਸਿਲਾ ਜਿਹੜਾ ਕਦ ਥੰਮੇਗਾ?
ਜੀ ਘਟਨਾ ਹੋਈ ਆ ਜੀ,
ਸਾਡੇ ਮਹੱਲੇ 'ਚ ਬਹੁਤ ਮਾੜੀ ਹੋਈ ਇਹ ਗੱਲ, ਇਹ ਹੋਣਾ ਨਹੀਂ ਚਾਹੀਦਾ ਜੋ ਹੋਇਆ।
ਪਰ ਕਿੱਦਾਂ ਦੇਖਦੇ ਹੋ, ਸ਼ਰੇਆਮ ਗੋਲੀਆਂ ਚੱਲ ਰਹੀਆਂ, ਇੱਕ ਬੱਚੇ ਦੇ ਗੋਲੀ ਲੱਗ ਗਈ ਅੱਜ।
ਅੱਜ ਬੱਚੇ ਨਾਲ ਅਸੀਂ ਤੇ ਬਹੁਤ ਪਰੇਸ਼ਾਨ ਆ, ਸਾਡੇ ਤੇ ਬੱਚੇ ਨਹੀਂ ਸੌਂਦੇ, ਸਿਆਣੇ ਨਹੀਂ ਸੌਂਦੇ ਰਾਤ ਨੂੰ, ਕੋਈ ਪਤਾ ਨਹੀਂ ਕਿੱਧਰੋਂ ਆ ਜਾਣੀ ਗੋਲੀ।
ਪਰ ਦੇਖੋ ਰਾਤ ਨੂੰ ਇਹੋ ਜਿਹੀ ਘਟਨਾ ਹੋਈ ਹੈ, ਛੋਟਾ ਜਿਹਾ ਬੱਚਾ ਵਾ, ਪਰ ਕਿਤੇ ਨਾ ਕਿਤੇ ਦੇਖੋ ਅੱਜ ਕੱਲ੍ਹ ਵੱਡੇ ਬੰਦੇ ਦੇ ਗੋਲੀ ਲੱਗ ਜੇ ਤਾਂ ਬੜਾ ਬੁਰਾ ਹਾਲ ਹੋ ਜਾਂਦਾ।
ਇਹ ਤਾਂ ਬੱਚਾ, ਇਹ ਤਾਂ ਮਾਲਕ ਨੇ ਇਹਨੂੰ ਬੱਚੇ ਨੂੰ ਬਚਾਇਆ ਜੇ ਸਹੀ ਗੱਲ।
ਬੱਚਾ ਹੈਗਾ ਜੇ ਤਿੰਨ ਚਾਰ ਸਾਲ ਦਾ ਬੱਚਾ ਹਨਾ।
ਪਰ ਕੀ ਹੁਣ ਪੁਲਿਸ ਵੱਲੋਂ ਕੀ ਆਸ਼ਵਾਸਨ ਕਿਵੇਂ ਦਿਆ? ਤੁਸੀਂ ਥਾਣੇ ਇਸ ਟਾਈਮ ਪਹੁੰਚੇ ਹੋ?
ਦੇਖੋ, ਅਜੇ ਕੰਪਲੇਂਟ ਦੇਣ ਲੱਗੇ ਆ, ਦੇਖੋ ਕੀ ਬਣਦਾ।
ਨਹੀਂ, ਉਹ ਕਹਿੰਦੇ ਸੀ ਇਨਫੋਰਮੇਸ਼ਨ ਕਰਤੀ ਗਈ ਪੁਲਿਸ ਨੂੰ, ਕੰਪਲੇਂਟ ਦੇ ਦਿੱਤੀ ਗਈ ਹੈ, ਹੁਣ ਪੁਲਿਸ ਨਾਲ ਗੱਲਬਾਤ ਕਰਨ ਆਏ ਹਾਂ ਅਸੀਂ।
ਅਸੀਂ ਹੁਣ ਨਹੀਂ ਦੇਣ ਲੱਗੇ ਆ ਕੰਪਲੇਂਟ।
ਅੱਛਾ, ਕੰਪਲੇਂਟ ਦੇ।
ਠੀਕ ਹੈ ਜੀ।
ਅਸੀਂ ਦਰਅਸਲ ਭੁਲੇਖੇ 'ਚ ਸੀ।
ਪਹਿਲਾਂ ਕੀ ਭੁਲੇਖੇ?
ਅੱਛਾ, ਮਤਲਬ ਪਹਿਲਾਂ ਨਹੀਂ ਸੀ ਪਤਾ ਲੱਗਾ ਹੈਗਾ?
ਨਹੀਂ ਨਹੀਂ, ਇਹ ਆਪਰੇਸ਼ਨ ਹੋਣ ਤੋਂ ਬਾਅਦ ਆਪਾਂ ਨੂੰ ਪਤਾ ਲੱਗਾ ਹੈ ਕਿ ਵੀ ਇਹ ਗੋਲੀ
ਗੋਲੀ ਲੱਗੀ ਹੈ।
ਗੋਲੀ ਹੈ।
ਠੀਕ, ਇਹ ਕਦੋਂ ਦੀ ਘਟਨਾ ਸਾਰੀ ਜੀ?
ਇਹ ਸ਼ੁੱਕਰਵਾਰ ਰਾਤ ਦੀ ਗੱਲ ਹੈ, ਬਾਰਾਂ ਵਜੇ।
ਤੇ ਫਿਰ ਉਹਨੇ ਦਿਨ ਹੁਣ ਬੇਬੀ ਹਸਪੀਟਲ ਹੀ ਰਿਹਾ ਜੀ?
ਕੱਲ ਕੁੜੀ ਹਸਪੀਟਲ ਹੀ।
ਨਹੀਂ, ਪਹਿਲਾਂ ਤੇ ਘਰ ਹੀ ਸੀਗੀ ਕਿ ਪਤਾ ਨਹੀਂ ਸੀ ਹੈਗਾ
ਅੱਛਾ।
ਹਾਂ, ਮੈਂ ਦੋ ਮਿੰਟ
ਅੱਛਾ।
ਕਿ ਅੰਦਰ ਕੋਈ ਚੀਜ਼ ਹੈ।
ਕੰਪਲੇਂਟ।
ਬਸ ਇਹੀ ਕਿ ਰਾਤ ਨੂੰ ਬੱਚਾ ਸੋ ਰਿਹਾ ਗੱਦੇ ਵੀ ਗੱਦੇ ਵਿੱਚ ਸ਼ਾਇਦ ਕੋਈ ਚੀਜ਼ ਕਿੱਲ ਜਾਂ ਕੋਈ ਸੂਈ ਹੋਵੇ ਕਿ ਉਹ ਚੁੱਭ ਗਈ ਹੈ।
ਅੱਛਾ, ਮਤਲਬ ਭੁਲੇਖੇ ਨਾਲ ਸੀਗੇ ਕਿ ਹਾਂ ਵੇ ਚੁੱਭ ਗਈ ਹੈ।
ਹਾਂਜੀ, ਭੁਲੇਖੇ ਵਿੱਚ ਸੀ। ਉਹ ਕੱਲ ਡਾਕਟਰ ਕੋਲ ਗਏ ਨੇ, ਐਕਸਰਾ ਕਰਵਾਇਆ ਹੈ। ਉਦੋਂ ਹੀ ਬਾਰਾਂ ਵਜੇ ਰਾਤ ਨੂੰ ਗਏ, ਐਕਸਰਾ ਕਰਵਾਇਆ ਹੈ।
ਅੱਛਾ। ਹਾਂ।
ਹਾਂਜੀ, ਉਹ ਸਵੇਰੇ ਡਾਕਟਰ ਮਿਲੇ ਨੇ, ਡਾਕਟਰ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਕੋਈ ਚੀਜ਼ ਅੰਦਰ ਚਲ ਗਈ ਲੋਹੇ ਦੀ।
ਅੱਛਾ।
ਹਾਂਜੀ, ਉਹ ਫਿਰ ਹਸਪੀਟਲ ਗਏ ਆ, ਦੂਸਰੇ ਹਸਪੀਟਲ ਦਿਖਾਇਆ ਹੈ ਤਾਂ ਉਹਨਾਂ ਨੇ ਕਿਹਾ ਕੋਈ ਲੋਹੇ ਦੀ ਚੀਜ਼ ਗਈ ਹੋਈ ਹੈ ਅੰਦਰ, ਆਪਰੇਸ਼ਨ ਹੋਣਾ ਹੈ।
ਹੂੰ। ਅੱਛਾ,
ਆਪਰੇਸ਼ਨ ਹੋਇਆ ਹੈ, ਫਿਰ ਪਤਾ ਲੱਗਾ ਕਿ ਇਹਦੇ ਵਿੱਚ ਗੋਲੀ ਹੈ।
ਠੀਕ ਹੈ।
ਹਾਂਜੀ,
ਤੇ ਅ, ਇਹ ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਇਹ ਤਿਲਕ ਨਗਰ।
ਜੀ।
ਪਰਮਾਤਮਾ ਦੀ ਕਿਰਪਾ ਵੇ,
ਚਲੋ, ਪਰਮਾਤਮਾ ਦੀ ਕਿਰਪਾ ਦੀ ਬੱਚੇ ਦੇ ਬਚਾਅ ਹੋ ਗਿਆ, ਸ਼ਾਇਦ ਅਣਸੁਖਾਵੀਂ ਕੋਈ ਘਟਨਾ ਹੋਰ ਵੀ ਵਾਪਰ।
ਨਹੀਂ ਭਾਜੀ, ਦੇਖੋ ਸ਼ਰੇਆਮ ਥੋੜੇ ਦਿਨ ਪਹਿਲਾਂ ਵੀ ਉਸ ਏਰੀਏ ਦੇ ਵਿੱਚ ਇੱਕ ਗੋਲੀ ਚੱਲੀ ਹੈ, ਪਰ ਪੁਲਿਸ ਕਾਰਵਾਈ ਕਿਉਂ ਮਤਲਬ?
ਉਸ ਤੋਂ ਬਾਅਦ ਵੀ ਸ਼ਾਇਦ ਕਿਤੇ ਬਾਹਰ ਵੀ ਪਾਸੇ ਚੱਲੀ ਹੈ, ਠੀਕ ਹੈ ਨਾ? ਇਹ ਆਮ ਹੋ ਗਿਆ ਜੀ, ਇਹ ਆਮ ਹੋ ਗਿਆ।
ਪਰ ਹੁਣ ਜਿਹੜਾ ਤਿੰਨ ਸਾਲ ਦਾ, ਚਾਰ ਸਾਲ ਦਾ ਜਿਹੜਾ ਬੱਚਾ ਦੱਸਿਆ ਜਾ ਰਿਹਾ ਕਿ ਜਿਹਦੇ ਲੱਗੀ ਹੈ ਗੋਲੀ, ਹਨਾ?
ਸ਼ੁਕਰ ਹੈ ਜੀ, ਸ਼ੁਕਰ ਹੈ, ਠੀਕ ਹੈ ਉਹ ਠੀਕ।
ਪਰ ਸ਼ਰੇਆਮ ਜਿਹੜਾ ਇਸ ਟਾਈਮ ਇਹੋ ਜਿਹੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ ਵਾ, ਪਰ ਨਸ਼ੇ ਵੱਲ ਜਿਹੜਾ ਪੁਲਿਸ ਦਾ ਜ਼ਿਆਦਾ ਧਿਆਨ ਹੁਣ ਵੱਧ ਰਿਹਾ ਵਾ, ਪਰ ਇਹੋ ਜਿਹੜਾ ਗੈਂਗਸਟਰਾਂ ਦੇ ਕੰਮ ਜਿਹੜੇ ਵੱਧ ਰਹੇ ਹੋਏ ਨਜ਼ਰ ਆ ਰਹੇ, ਉਹਨੂੰ ਕਿੱਦਾਂ ਦੇਖਦੇ ਆ ਭਾਜੀ?
ਇਹ ਤਾਂ ਤੁਸੀਂ ਸੁਧਾਰਨਾ ਜੀ, ਮੀਡੀਆ ਨੇ ਸੁਧਾਰਨਾ ਵੀ, ਅਸੀਂ ਤੇ ਨਹੀਂ ਸੁਧਾਰ ਸਕਦੇ।
ਭਾਜੀ, ਆਪਾਂ ਰਾਤ ਨੂੰ ਨਾ ਕੋਠੇ ਤੇ ਸੁੱਤੇ ਹੋਏ ਸੀਗੇ।
ਠੀਕ ਹੈ।
ਬਾਰਾਂ ਕੁ ਵਜੇ ਦਾ ਟਾਈਮ ਸੀਗਾ। ਗੁੜੀਆ ਮੇਰੇ ਕੋਲ ਉੱਠੀ ਏ, ਪਾਣੀ ਪੀਣਾ ਮੰਮਾ।
ਹਾਂਜੀ। ਹੂੰ।
ਮੈਂ ਪਾਣੀ, ਇਹਦੇ ਪਾਪਾ ਕੋਲ ਬੋਤਲ ਪਈ ਸੀ, ਮੈਂ ਕਿਹਾ ਪਾਣੀ ਕਾਕੇ ਪਾਪਾ ਕੋਲ ਬੋਤਲ ਲੈ ਕੇ ਆ।
ਹੂੰ।
ਬੋਤਲ ਲੈ ਕੇ ਗੁੜੀਆ ਨੇ ਪਾਣੀ ਪੀਤਾ, ਮੇਰੇ ਨਾਲ ਗੱਲਾਂ ਕੀਤੀਆਂ। ਕੁਛ ਨਹੀਂ ਉਹਨੂੰ ਡਿੱਗੀ ਨਹੀਂ, ਕੁਛ ਨਹੀਂ ਹੋਇਆ।
ਹੂੰ।
ਜਿੱਦਾਂ ਹੀ ਉਹਨੇ ਮਤਲਬ ਕਿ ਪਾਣੀ ਪੀਤਾ, ਮੇਰੇ ਨਾਲ ਲਾਡੀ ਲੂਡੀ ਕਰਨ ਲੱਗ ਗਈ, ਆਪਾਂ ਗੱਲਾਂ ਕਰਨ ਲੱਗ ਗਏ ਆ।
ਹੂੰ ਹੂੰ।
ਗੱਲਾਂ ਕਰਦੇ ਕਰਦੇ ਹੀ ਮੈਂ ਇੱਕ ਮਿੰਟ ਲਈ ਮੂੰਹ ਦੂਜੀ ਗੁੜੀਆ ਨਾਲ ਗੱਲ ਕਰਨ ਲੱਗੀ ਆ।
ਹਾਂਜੀ।
ਮੂੰਹ ਸਾਈਡ ਤੇ ਕੀਤਾ, ਨਾਲ ਹੀ ਕੁੜੀ ਨੇ ਇੰਨੀ ਕੁ ਉੱਚੀ ਚੀਕ ਮਾਰ ਦਿੱਤੀ ਨਾ ਕਿ ਬਹੁਤ ਹੀ ਜ਼ਿਆਦਾ ਚੀਕ ਮਾਰੀ ਹੈ।
ਹੂੰ।
ਜਦੋਂ ਮੈਂ ਚੱਕ ਕੇ ਉਹਨੂੰ ਗੋਦੀ 'ਚ ਚੱਕਿਆ ਤੇ ਮੇਰੇ ਨਾ ਪਜਾਮੇ ਤੇ ਗਿੱਲਾ ਗਿੱਲਾ ਹੋ ਗਿਆ। ਮੈਂ ਕਿਹਾ ਸ਼ਾਇਦ ਬੱਚੇ ਦਾ ਵਾਸ਼ਰੂਮ ਨਿਕਲ ਗਿਆ।
ਹੂੰ ਹੂੰ।
ਤੇ ਮੈਂ ਜਦੋਂ ਦੇਖਿਆ ਤੇ ਮੇਰੇ ਨਾਲ ਹੀ ਦਰਾਣੀ ਜਠਾਣੀ ਹੋਰੀ ਸਾਰੇ ਸੁੱਤੇ ਸੀਗੇ। ਉਹਨਾਂ ਨੇ ਲਾਈਟ ਜਗਾਈ ਫੋਨ ਦੀ, ਦੇਖਿਆ ਤੇ ਖੂਨ ਨਿਕਲਦਾ ਪਿਆ ਸੀਗਾ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਗੋਲੀ ਲੱਗੀ ਉਹਦੇ?
ਸਾਨੂੰ ਪਤਾ ਹੀ ਨਹੀਂ ਸੀਗਾ ਭਾਜੀ ਕਿ ਗੋਲੀ ਲੱਗੀ ਉਹਦੇ।
ਅੱਛਾ, ਉਸ ਟਾਈਮ ਤੇ ਪਤਾ ਨਹੀਂ ਲੱਗਾ।
ਨਹੀਂ ਲੱਗਾ ਪਤਾ ਸਾਨੂੰ।
ਅੱਛਾ।
ਸਾਨੂੰ ਸਾਰੇ ਕਹਿਣ ਲੱਗੇ ਕਿ ਸ਼ਾਇਦ ਜੋਤੀ ਆ ਡਿੱਗ ਗਈ ਹੈ ਤੇ ਸੱਟ ਲੱਗ ਗਈ ਆ, ਪਰ ਮੈਂ ਮੰਨਦੀ ਨਹੀਂ ਸੀ ਕਿਉਂਕਿ ਮੇਰੇ ਕੋਲ ਬੈਠੀ ਸੀ ਉਹ।
ਹਾਂ ਹਾਂ। ਹਾਂ ਹਾਂ ਹਾਂ।
ਮੈਂ ਕਿਹਾ ਬੈਠੇ ਹੋਏ ਸੱਟ ਨਹੀਂ ਲੱਗ ਸਕਦੀ।
ਠੀਕ ਹੈ।
ਤੇ ਮੈਂ ਕਿਹਾ ਬੈਠੇ ਹੋਏ ਕਿਆ ਕਹਿੰਦੇ ਕੋਈ ਸ਼ਾਇਦ ਗੱਦੇ 'ਚ ਸੂਈ ਲੱਗ ਗਈ ਹੈ ਜਾਂ ਕੁਛ ਹੋ ਗਿਆ, ਤਾਂ ਕਰਕੇ ਬੱਚੇ ਦੇ ਖੂਨ ਨਿਕਲ ਆਇਆ।
ਹਾਂ ਹਾਂ। ਓਕੇ।
ਇੱਕ ਟੈ ਇੱਕ ਪਾਸੇ ਨਾ ਗੋਡੇ ਦੇ ਬਾਹਰ ਨੂੰ ਆ ਗਈ, ਜਿੱਦਾਂ ਹੱਡੀ ਜਿਹੀ ਬਾਹਰ ਆਉਂਦੀ ਨਾ, ਏਦਾਂ ਆ ਗਈ ਸੀਗੀ।
ਹਾਂ ਹਾਂ।
ਉਹ ਜਦੋਂ ਫਿਰ ਦੇਖਿਆ ਤੇ ਫਿਰ ਆਪਾਂ ਹੋਸਪਿਟਲ ਲੈ ਗਏ ਬਾਰਾਂ ਸਵਾ ਸਵਾ ਕੁ ਬਾਰਾਂ, ਸਾਢੇ ਬਾਰਾਂ ਵਜੇ ਦੇ ਵਿੱਚ ਵਿੱਚ ਆਪਾਂ ਚੱਲ ਗਏ ਆ ਹਸਪੀਟਲ।
ਅੱਛਾ, ਤੇ ਅੱਛਾ, ਸ਼੍ਰੀ ਗੁਰੂ ਤੇਗ ਬਹਾਦਰ ਹਸਪੀਟਲ ਲੈ ਗਏ ਸੀਗੇ।
ਗੁਰੂ ਤੇਗ ਬਹਾਦਰ ਆਪਾਂ ਲੈ ਕੇ ਗਏ ਉਹਨੂੰ। ਹਾਂਜੀ ਹਾਂਜੀ।
ਠੀਕ ਹੈ, ਤੇ ਤੁਹਾਨੂੰ ਕਿਸ ਤਰ੍ਹਾਂ ਫਿਰ ਆਪਰੇਟ ਤੋਂ ਬਾਅਦ ਪਤਾ ਲੱਗਾ ਕਿ ਗੋਲੀ ਲੱਗੀ ਹੈ?
ਹਾਂਜੀ।
ਤੇ ਹੁਣ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਥਾਣੇ?
ਅਸੀਂ ਆਏ, ਹਾਂਜੀ, ਹੋ ਗਈ ਹੈ।
ਠੀਕ ਹੈ, ਕੀ ਆਸ਼ਵਾਸਨ ਕੀ ਮਿਲ ਰਿਹਾ ਵਾ, ਗੱਲਬਾਤ ਹੋਈ ਹੈ?
ਹਾਲੇ ਕੋਈ ਨਹੀਂ ਹੈਗਾ ਭਾਜੀ, ਹਲੇ ਅਸੀਂ ਦੇਖਦੇ ਪਏ ਹਾਂ ਕੀ ਕਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਪਿਛਲੇ ਦਿਨੀ ਵੀ ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਦੂਸਰੀ ਧਿਰ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਬੀਤੇ ਰਾਤ ਫਿਰ ਤੋਂ ਜਲੰਧਰ ਵੈਸਟ ਦੇ ਵਿੱਚ ਫਾਇਰਿੰਗ ਹੁੰਦੀ ਹੈ, ਗੋਲੀ ਚੱਲਣ ਦੀ ਆਵਾਜ਼ ਹੁੰਦੀ ਹੈ, ਪਰ ਦੱਸੀਏ ਕਿ ਇਸ ਫਾਇਰਿੰਗ ਦੌਰਾਨ ਚਾਰ ਸਾਲ ਦੀ ਬੱਚੀ ਹੈ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ। ਦਰਅਸਲ ਪਰਿਵਾਰਿਕ ਮੈਂਬਰ ਨੇ ਜਿਹੜੇ ਰਾਤ ਨੂੰ ਛੱਤ ਦੇ ਉੱਪਰ ਸੁੱਤੇ ਪਏ ਸੀ, ਜਦੋਂ ਚਾਰ ਸਾਲ ਦੀ ਬੱਚੀ ਆਪਣੀ ਮਾਂ ਤੋਂ ਪਾਣੀ ਮੰਗਦੀ ਹੈ, ਜੀ ਹਾਂ, ਉਸਦੀ ਮਾਂ ਨੂੰ ਕਹਿੰਦੀ ਹੈ ਕਿ ਥੋੜੀ ਦੂਰੀ ਤੇ ਬੋਤਲ ਪਈ ਹੈ, ਤੂੰ ਚੁੱਕ ਕੇ ਪੀ ਲੈ। ਤਾਂ ਜਦੋਂ ਬੱਚੀ ਪਾਣੀ ਪੀ ਕੇ ਆਪਣੇ ਬੈੱਡ ਦੇ ਉੱਪਰ ਆ ਕੇ ਲੇਟਣ ਦੀ ਕੋਸ਼ਿਸ਼ ਕਰਦੀ ਹੈ ਤਾਂ ਅਚਾਨਕ ਗੋਲੀ ਉਸਦੇ ਗੋਡੇ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਬੱਚੀ ਜ਼ੋਰ ਨਾਲ ਚੀਕਦੀ ਹੈ। ਅੱਜ ਇਹ ਪਰਿਵਾਰਿਕ ਮੈਂਬਰਾਂ ਨੂੰ ਇਸ ਤਰ੍ਹਾਂ ਜਾਪਦਾ ਹੈ ਕਿ ਸ਼ਾਇਦ ਬੱਚੀ ਹੇਠਾਂ ਡਿੱਗ ਗਈ ਹੈ। ਜਦੋਂ ਉਸਨੇ ਦੇਖਿਆ ਤੇ ਉਸਦੇ ਕੱਪੜੇ ਨੇ ਸਾਰੇ ਖੂਨ ਦੇ ਨਾਲ ਲੱਥਪੱਥ ਹੋਏ ਪਏ ਨੇ। ਆ ਤਾਂ ਬਿਲਕੁਲ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਦੱਸਦੀਏ ਕਿ ਹੁਣ ਗਨੀਮਤ ਰਹੀ ਹੈ ਕਿ ਬੱਚੀ ਦੀ ਜਾਨ ਹੈ ਜਿਹੜੀ ਬਿਲਕੁਲ ਸੇਫ ਹੈ। ਜੀ ਹਾਂ, ਹਸਪਤਾਲ ਦੇ ਵਿੱਚ ਉਸ ਨੂੰ ਇਲਾਜ ਲਈ ਲਿਆਇਆ ਗਿਆ, ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕੀਤਾ ਗਿਆ ਅਤੇ ਪੱਟੀ ਕਰਕੇ ਉਸ ਨੂੰ ਵਾਪਸ ਘਰ ਹੈ ਜਿਹੜਾ ਜਲਦੀ ਭੇਜ ਦਿੱਤਾ ਜਾਏਗਾ। ਪਰ ਮਾਮਲਾ ਇੱਥੇ ਇਹ ਹੁੰਦਾ ਹੈ ਕਿ ਆਖਿਰਕਾਰ ਪਿਛਲੇ ਦਿਨੀ ਵੀ ਇਹ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਦੋਂ ਦੋ ਧਿਰਾਂ ਦੇ ਵਿਚਾਲੇ ਲੜਾਈ ਹੁੰਦੀ ਹੈ ਤੇ ਫਾਇਰਿੰਗ ਹੁੰਦੀ ਹੈ, ਜਿਸ ਦੇ ਦੌਰਾਨ ਇੱਕ ਸ਼ਖਸ ਹੈ ਜਿਹੜਾ ਉਸ ਦੀ ਮੌਤ ਵੀ ਹੋ ਜਾਂਦੀ ਹੈ। ਹੁਣ ਇੱਕ ਵਾਰ ਫਿਰ ਤੋਂ ਜਲੰਧਰ ਦੇ ਵਿੱਚ ਫਾਇਰਿੰਗ ਹੁੰਦੀ ਹੈ। ਆਖਿਰਕਾਰ ਗੋਲੀਆਂ ਜਿਹੜੀਆਂ ਚੱਲਦੀਆਂ ਨੇ ਕਦੋਂ ਰੁਕਣਗੀਆਂ, ਦਾ ਸਿਲਸਿਲਾ ਜਿਹੜਾ ਕਦ ਥੰਮੇਗਾ?
ਜੀ ਘਟਨਾ ਹੋਈ ਆ ਜੀ।
ਸਾਡੇ ਮਹੱਲੇ 'ਚ ਬਹੁਤ ਮਾੜੀ ਹੋਈ ਇਹ ਗੱਲ, ਇਹ ਹੋਣਾ ਨਹੀਂ ਚਾਹੀਦਾ ਜੋ ਹੋਇਆ।
ਪਰ ਕਿੱਦਾਂ ਦੇਖਦੇ ਹੋ, ਸ਼ਰੇਆਮ ਗੋਲੀਆਂ ਚੱਲ ਰਹੀਆਂ, ਇੱਕ ਬੱਚੇ ਦੇ ਗੋਲੀ ਲੱਗ ਗਈ ਅੱਜ।
ਅੱਜ ਬੱਚੇ ਨਾਲ ਅਸੀਂ ਤੇ ਬਹੁਤ ਪਰੇਸ਼ਾਨ ਆ, ਸਾਡੇ ਤੇ ਬੱਚੇ ਨਹੀਂ ਸੌਂਦੇ, ਸਿਆਣੇ ਨਹੀਂ ਸੌਂਦੇ ਰਾਤ ਨੂੰ, ਕੋਈ ਪਤਾ ਨਹੀਂ ਕਿੱਧਰੋਂ ਆ ਜਾਣੀ ਗੋਲੀ।
ਪਰ ਦੇਖੋ ਰਾਤ ਨੂੰ ਇਹੋ ਜਿਹੀ ਘਟਨਾ ਹੋਈ ਹੈ, ਛੋਟਾ ਜਿਹਾ ਬੱਚਾ ਵਾ, ਪਰ ਕਿਤੇ ਨਾ ਕਿਤੇ ਦੇਖੋ ਅੱਜ ਕੱਲ੍ਹ ਵੱਡੇ ਬੰਦੇ ਦੇ ਗੋਲੀ ਲੱਗ ਜੇ ਤਾਂ ਬੜਾ ਬੁਰਾ ਹਾਲ ਹੋ ਜਾਂਦਾ।
ਇਹ ਤੇ ਬੱਚਾ, ਇਹ ਤੇ ਮਾਲਕ ਨੇ ਇਹਨੂੰ ਬੱਚੇ ਨੂੰ ਬਚਾਇਆ ਜੇ ਸਹੀ ਗੱਲ।
ਬੱਚਾ ਹੈਗਾ ਜੇ ਤਿੰਨ ਚਾਰ ਸਾਲ ਦਾ ਬੱਚਾ ਹਨਾ। ਪਰ ਕੀ ਹੁਣ ਪੁਲਿਸ ਵੱਲੋਂ ਕੀ ਆਸ਼ਵਾਸਨ ਕਿਵੇਂ ਦਿਆ, ਤੁਸੀਂ ਥਾਣੇ ਇਸ ਟਾਈਮ ਪਹੁੰਚੇ ਹੋ?
ਦੇਖੋ ਅਜੇ ਕੰਪਲੇਂਟ ਦੇਣ ਲੱਗੇ ਆ, ਦੇਖੋ ਕੀ ਬਣਦਾ।
ਨਹੀਂ, ਉਹ ਕਹਿੰਦੇ ਸੀ ਇਨਫੋਰਮੇਸ਼ਨ ਕਰਤੀ ਗਈ ਪੁਲਿਸ ਨੂੰ, ਕੰਪਲੇਂਟ ਦੇ ਦਿੱਤੀ ਗਈ ਹੈ, ਹੁਣ ਪੁਲਿਸ ਨਾਲ ਗੱਲਬਾਤ ਕਰਨ ਆਏ ਹਾਂ ਅਸੀਂ।
ਅਸੀਂ ਹੁਣ ਨਹੀਂ ਦੇਣ ਲੱਗੇ ਆ ਕੰਪਲੇਂਟ,
ਅੱਛਾ, ਕੰਪਲੇਂਟ ਦੇ।
ਠੀਕ ਹੈ ਜੀ।
ਅਸੀਂ ਦਰਅਸਲ ਭੁਲੇਖੇ 'ਚ ਸੀ।
ਪਹਿਲਾਂ ਤੁਸੀਂ ਭੁਲੇਖੇ
ਅੱਛਾ, ਮਤਲਬ ਪਹਿਲਾਂ ਨਹੀਂ ਸੀ ਪਤਾ ਲੱਗਾ ਹੈਗਾ
ਨਹੀਂ ਨਹੀਂ, ਇਹ ਆਪਰੇਸ਼ਨ ਹੋਣ ਤੋਂ ਬਾਅਦ ਆਪਾਂ ਨੂੰ ਪਤਾ ਲੱਗਾ ਕਿ ਵੀ ਇਹ ਗੋਲੀ।
ਗੋਲੀ ਲੱਗੀ ਹੈ।
ਗੋਲੀ ਹੈ।
ਠੀਕ, ਇਹ ਕਦੋਂ ਦੀ ਘਟਨਾ ਸਾਰੀ ਜੀ?
ਇਹ ਸ਼ੁੱਕਰਵਾਰ ਰਾਤ ਦੀ ਗੱਲ ਹੈ ਬਾਰਾਂ ਵਜੇ।
ਤੇ ਫਿਰ ਉਹਨੇ ਦਿਨ ਹੁਣ ਬੇਬੀ ਹਸਪੀਟਲ ਹੀ ਰਿਹਾ ਜੀ?
ਕੱਲ ਕੁੜੀ ਹਸਪੀਟਲ ਸੀ।
ਨਹੀਂ, ਪਹਿਲਾਂ ਤੇ ਘਰ ਹੀ ਸੀਗੀ ਕਿ ਪਤਾ ਨਹੀਂ ਸੀ ਹੈਗਾ
ਅੱਛਾ
ਹਾਂ, ਮੈਂ ਗਵਰਨਮੈਂਟ
ਅੱਛਾ
ਕਿ ਅੰਦਰ ਕੋਈ ਚੀਜ਼ ਹੈ।
ਕੰਪਲੇਂਟ।
ਬਸ ਇਹੀ ਕਿ ਰਾਤ ਨੂੰ ਬੱਚਾ ਸੋ ਰਿਹਾ, ਗੱਦੇ ਵੀ ਗੱਦੇ ਵਿੱਚ ਸ਼ਾਇਦ ਕੋਈ ਚੀਜ਼ ਕਿੱਲ ਜਾਂ ਕੋਈ ਸੂਈ ਹੋਵੇ ਕਿ ਉਹ ਚੁੱਭ ਗਈ ਹੈ।
ਅੱਛਾ, ਮਤਲਬ ਭੁਲੇਖੇ ਨਾਲ ਸੀਗੇ ਕਿ ਹਾਂ ਵੇ ਚੁੱਭ ਗਏ ਹੈ।
ਹਾਂਜੀ, ਭੁਲੇਖੇ ਵਿੱਚ ਸੀ। ਉਹ ਕੱਲ ਡਾਕਟਰ ਕੋਲ ਗਏ ਨੇ, ਐਕਸਰਾ ਕਰਵਾਇਆ ਹੈ। ਉਦੋਂ ਹੀ ਬਾਰਾਂ ਵਜੇ ਰਾਤ ਨੂੰ ਗਏ, ਐਕਸਰਾ ਕਰਵਾਇਆ ਹੈ।
ਅੱਛਾ। ਹਾਂ।
ਹਾਂਜੀ, ਉਹ ਸਵੇਰੇ ਡਾਕਟਰ ਮਿਲੇ ਨੇ, ਡਾਕਟਰ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਕੋਈ ਚੀਜ਼ ਅੰਦਰ ਚਲ ਗਈ ਲੋਹੇ ਦੀ।
ਅੱਛਾ।
ਹਾਂਜੀ, ਉਹ ਫਿਰ ਹਸਪੀਟਲ ਗਏ ਆ, ਦੂਸਰੇ ਹਸਪੀਟਲ ਦਿਖਾਇਆ ਹੈ ਤਾਂ ਉਹਨਾਂ ਨੇ ਕਿਹਾ ਕੋਈ ਲੋਹੇ ਦੀ ਚੀਜ਼ ਗਈ ਹੋਈ ਹੈ ਅੰਦਰ, ਆਪਰੇਸ਼ਨ ਹੋਣਾ ਹੈ।
ਹੂੰ। ਅੱਛਾ।
ਆਪਰੇਸ਼ਨ ਹੋਇਆ ਹੈ, ਫਿਰ ਪਤਾ ਲੱਗਾ ਕਿ ਇਹਦੇ ਵਿੱਚ ਗੋਲੀ ਹੈ।
ਠੀਕ ਹੈ।
ਹਾਂਜੀ।
ਤੇ ਅ, ਇਹ ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਇਹ ਤਿਲਕ ਨਗਰ।
ਪਰਮਾਤਮਾ ਦੀ ਕਿਰਪਾ ਵੀ
ਚਲੋ ਪਰਮਾਤਮਾ ਦੀ ਕਿਰਪਾ ਦੀ ਬੱਚੇ ਦੇ ਬਚਾਅ ਹੋ ਗਿਆ, ਸ਼ਾਇਦ ਅਣਸੁਖਾਵੀਂ ਕੋਈ ਘਟਨਾ ਹੋਰ ਵੀ
ਬਚਾ।
ਨਹੀਂ ਭਾਜੀ, ਦੇਖੋ ਸ਼ਰੇਆਮ ਥੋੜੇ ਦਿਨ ਪਹਿਲਾਂ ਵੀ ਉਸ ਏਰੀਏ ਦੇ ਵਿੱਚ ਇੱਕ ਗੋਲੀ ਚੱਲੀ ਹੈ, ਪਰ ਪੁਲਿਸ ਕਾਰਵਾਈ ਕਿਉਂ
ਵਾਪਰ।
ਉਸ ਤੋਂ ਬਾਅਦ ਵੀ ਸ਼ਾਇਦ ਕਿਤੇ ਬਾਹਰ ਵੀ ਪਾਸੇ ਚੱਲੀ ਹੈ, ਠੀਕ ਹੈ ਨਾ?
ਮਤਲਬ?
ਇਹ ਆਮ ਹੋ ਗਿਆ ਜੀ, ਇਹ ਆਮ ਹੋ ਗਿਆ।
ਪਰ ਹੁਣ ਜਿਹੜਾ ਤਿੰਨ ਸਾਲ ਦਾ, ਚਾਰ ਸਾਲ ਦਾ ਜਿਹੜਾ ਬੱਚਾ ਦੱਸਿਆ ਜਾ ਰਿਹਾ ਕਿ ਜਿਹਦੇ ਲੱਗੀ ਹੈ ਗੋਲੀ, ਹਨਾ?
ਸ਼ੁਕਰ ਹੈ ਜੀ, ਸ਼ੁਕਰ ਹੈ, ਠੀਕ ਹੈ ਉਹ ਠੀਕ।
ਪਰ ਸ਼ਰੇਆਮ ਜਿਹੜਾ ਇਸ ਟਾਈਮ ਇਹੋ ਜਿਹੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ ਵਾ, ਪਰ ਨਸ਼ੇ ਵੱਲ ਜਿਹੜਾ ਪੁਲਿਸ ਦਾ ਜ਼ਿਆਦਾ ਧਿਆਨ ਹੁਣ ਵੱਧ ਰਿਹਾ ਵਾ, ਪਰ ਇਹੋ ਜਿਹੜਾ ਗੈਂਗਸਟਰਾਂ ਦੇ ਕੰਮ ਜਿਹੜੇ ਵੱਧ ਰਹੇ ਹੋਏ ਨਜ਼ਰ ਆ ਰਹੇ, ਉਹਨੂੰ ਕਿੱਦਾਂ ਦੇਖਦੇ ਆ ਭਾਜੀ?
ਇਹ ਤਾਂ ਤੁਸੀਂ ਸੁਧਾਰਨਾ ਜੀ, ਮੀਡੀਆ ਨੇ ਸੁਧਾਰਨਾ ਵੀ, ਅਸੀਂ ਤੇ ਨਹੀਂ ਸੁਧਾਰ ਸਕਦੇ।
ਭਾਜੀ, ਆਪਾਂ ਰਾਤ ਨੂੰ ਨਾ ਕੋਠੇ ਤੇ ਸੁੱਤੇ ਹੋਏ ਸੀਗੇ।
ਠੀਕ ਹੈ।
ਬਾਰਾਂ ਕੁ ਵਜੇ ਦਾ ਟਾਈਮ ਸੀਗਾ। ਗੁੜੀਆ ਮੇਰੇ ਕੋਲ ਉੱਠੀ ਏ, ਪਾਣੀ ਪੀਣਾ ਮੰਮਾ।
ਹਾਂਜੀ। ਹੂੰ।
ਮੈਂ ਪਾਣੀ, ਇਹਦੇ ਪਾਪਾ ਕੋਲ ਬੋਤਲ ਪਈ ਸੀ, ਮੈਂ ਕਿਹਾ ਪਾਣੀ ਕਾਕੇ ਪਾਪਾ ਕੋਲ ਬੋਤਲ ਲੈ ਕੇ ਆ।
ਹੂੰ।
ਬੋਤਲ ਲੈ ਕੇ ਗੁੜੀਆ ਨੇ ਪਾਣੀ ਪੀਤਾ, ਮੇਰੇ ਨਾਲ ਗੱਲਾਂ ਕੀਤੀਆਂ। ਕੁਛ ਨਹੀਂ ਉਹਨੂੰ ਡਿੱਗੀ ਨਹੀਂ, ਕੁਛ ਨਹੀਂ ਹੋਇਆ।
ਹੂੰ।
ਜਿੱਦਾਂ ਹੀ ਉਹਨੇ ਮਤਲਬ ਕਿ ਪਾਣੀ ਪੀਤਾ, ਮੇਰੇ ਨਾਲ ਲਾਡੀ ਲੂਡੀ ਕਰਨ ਲੱਗ ਗਈ, ਆਪਾਂ ਗੱਲਾਂ ਕਰਨ ਲੱਗ ਗਏ ਆ।
ਹੂੰ ਹੂੰ।
ਗੱਲਾਂ ਕਰਦੇ ਕਰਦੇ ਹੀ ਮੈਂ ਇੱਕ ਮਿੰਟ ਲਈ ਮੂੰਹ ਦੂਜੀ ਗੁੜੀਆ ਨਾਲ ਗੱਲ ਕਰਨ ਲੱਗੀ ਆ।
ਹਾਂਜੀ।
ਮੂੰਹ ਸਾਈਡ ਤੇ ਕੀਤਾ, ਨਾਲ ਹੀ ਕੁੜੀ ਨੇ ਇੰਨੀ ਕੁ ਉੱਚੀ ਚੀਕ ਮਾਰ ਦਿੱਤੀ ਨਾ ਕਿ ਬਹੁਤ ਹੀ ਜ਼ਿਆਦਾ ਚੀਕ ਮਾਰੀ ਹੈ।
ਹੂੰ।
ਜਦੋਂ ਮੈਂ ਚੱਕ ਕੇ ਉਹਨੂੰ ਗੋਦੀ 'ਚ ਚੱਕਿਆ ਤੇ ਮੇਰੇ ਨਾ ਪਜਾਮੇ ਤੇ ਗਿੱਲਾ ਗਿੱਲਾ ਹੋ ਗਿਆ। ਮੈਂ ਕਿਹਾ ਸ਼ਾਇਦ ਬੱਚੇ ਦਾ ਵਾਸ਼ਰੂਮ ਨਿਕਲ ਗਿਆ।
ਹੂੰ ਹੂੰ।
ਤੇ ਮੈਂ ਜਦੋਂ ਦੇਖਿਆ ਤੇ ਮੇਰੇ ਨਾਲ ਹੀ ਦਰਾਣੀ ਜਠਾਣੀ ਹੋਰੀ ਸਾਰੇ ਸੁੱਤੇ ਸੀਗੇ। ਉਹਨਾਂ ਨੇ ਲਾਈਟ ਜਗਾਈ ਫੋਨ ਦੀ, ਦੇਖਿਆ ਤੇ ਖੂਨ ਨਿਕਲਦਾ ਪਿਆ ਸੀਗਾ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਗੋਲੀ ਲੱਗੀ ਉਹਦੇ?
ਸਾਨੂੰ ਪਤਾ ਹੀ ਨਹੀਂ ਸੀਗਾ ਭਾਜੀ ਕਿ ਗੋਲੀ ਲੱਗੀ ਉਹਦੇ।
ਅੱਛਾ, ਉਸ ਟਾਈਮ ਤੇ ਪਤਾ ਨਹੀਂ ਲੱਗਾ।
ਨਹੀਂ ਲੱਗਾ ਪਤਾ ਸਾਨੂੰ।
ਅੱਛਾ।
ਸਾਨੂੰ ਸਾਰੇ ਕਹਿਣ ਲੱਗੇ ਕਿ ਸ਼ਾਇਦ ਜੋਤੀ ਆ ਡਿੱਗ ਗਈ ਹੈ ਤੇ ਸੱਟ ਲੱਗ ਗਈ ਆ, ਪਰ ਮੈਂ ਮੰਨਦੀ ਨਹੀਂ ਸੀ ਕਿਉਂਕਿ ਮੇਰੇ ਕੋਲ ਬੈਠੀ ਸੀ ਉਹ।
ਹਾਂ ਹਾਂ। ਹਾਂ ਹਾਂ ਹਾਂ।
ਮੈਂ ਕਿਹਾ ਬੈਠੇ ਹੋਏ ਸੱਟ ਨਹੀਂ ਲੱਗ ਸਕਦੀ।
ਠੀਕ ਹੈ।
ਤੇ ਮੈਂ ਕਿਹਾ ਬੈਠੇ ਹੋਏ ਕਿਆ ਕਹਿੰਦੇ ਕੋਈ ਸ਼ਾਇਦ ਗੱਦੇ 'ਚ।
ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਥਾਣੇ?
ਅਸੀਂ ਆਏ, ਹਾਂਜੀ, ਹੋ ਗਈ ਹੈ।
ਠੀਕ ਹੈ। ਕੀ ਆਸ਼ਵਾਸਨ ਕੀ ਮਿਲ ਰਿਹਾ ਵਾ? ਗੱਲਬਾਤ ਹੋਈ ਹੈ?
ਹਾਲੇ ਕੋਈ ਨਹੀਂ ਹੈਗਾ ਭਾਜੀ, ਹਾਲੇ ਅਸੀਂ ਦੇਖਦੇ ਪਏ ਹਾਂ ਕਿ।
ਸਤਿ ਸ਼੍ਰੀ।